ਪੰਜਾਬ ਵਿੱਚ ਅੱਜ ਹੋਈਆਂ ਪੰਚਾਇਤੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਜਲੰਧਰ ਦੇ ਬੇਗਮਪੁਰ 'ਚ ਨੂੰਹ ਸੱਸ ਦੀ ਲੜਾਈ ਵਿੱਚ ਨੂੰਹ ਨੂੰ ਜਿੱਤ ਹਾਸਲ ਹੋਈ ਏ। ਇਸ ਪਿੰਡ ਦੀ ਨੂੰਹ ਕਮਲਜੀਤ ਕੌਰ ਨੇ ਆਪਣੀ ਸੱਸ ਬਿਮਲਾ ਦੇਵੀ ਨੂੰ 47 ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਏ। ਬਿਮਲਾ ਦੇਵੀ ਪਿਛਲੇ 15 ਸਾਲਾਂ ਤੋਂ ਪਿੰਡ ਦੀ ਪੰਚ ਚੱਲੀ ਆ ਰਹੀ ਸੀ, ਪਰ ਇਸ ਵਾਰ ਉਸ ਨੂੰ ਆਪਣੀ ਹੀ ਨੂੰਹ ਦੇ ਹੱਥੋਂ ਮਾਤ ਖਾਣੀ ਪਈ। ਕਮਲਜੀਤ ਕੌਰ ਨੇ ਚੋਣਾਂ ਦੇ ਵਿੱਚ ਪਿੰਡ ਦੀ ਨੁਹਾਰ ਬਦਲਣ ਦਾ ਵਾਅਦਾ ਕੀਤਾ ਸੀ, ਜਿਸ ਉੱਤੇ ਪਿੰਡ ਵਾਸੀਆਂ ਨੇ ਯਕੀਨ ਕੀਤਾ। ਅੱਜ ਜਿੱਤ ਦਰਜ ਕਰਨ ਤੋਂ ਬਾਅਦ ਕਮਲਜੀਤ ਕੌਰ ਨੇ ਆਪਣੀ ਸੱਸ ਦਾ ਆਸ਼ੀਰਵਾਦ ਲਿਆ ਤੇ ਕਿਹਾ ਕਿ ਅਹਿਮ ਫੈਸਲੇ ਲੈਣ ਵੇਲੇ ਉਹ ਆਪਣੀ ਸੱਸ ਦੀ ਰਾਏ ਲੈਂਦੀ ਰਹੇਗੀ। ਇਸ ਜਿੱਤ ਜਾਂ ਹਾਰ ਦਾ ਉਹਨਾਂ ਦੇ ਪਰਿਵਾਰਕ ਰਿਸ਼ਤੇ ਉੱਤੇ ਕੋਈ ਅਸਰ ਨਹੀਂ ਪਵੇਗਾ।
ਜਿੱਤ ਜਿਹੜੀ ਆ ਇੱਕ ਪੜ੍ਹੇ ਲਿਖੇ, ਪਤਾ ਹੀ ਹੈ ਤੁਹਾਨੂੰ, ਪੜ੍ਹੇ ਲਿਖੇ ਜਿਹੜਾ ਬੰਦਾ ਇੱਕ ਪੜ੍ਹਿਆ ਲਿਖਿਆ, ਅੱਜ ਕਹਿੰਦੇ ਜੀ ਅਨਪੜ੍ਹ ਜੇ ਜਿੱਤ ਜਾਂਦਾ ਤੇ ਇਹਦੇ ਵਿੱਚ ਮੇਰੀ ਘੱਟ ਬਦਨਾਮੀ ਹੋਣੀ ਸੀ, ਪੂਰੇ ਪਿੰਡ ਵਿੱਚ ਬਦਨਾਮੀ ਹੋਣੀ ਸੀ। ਦੇਖੋ ਜੀ, ਪੜ੍ਹਿਆ ਲਿਖਿਆ ਪਿੰਡ ਦੇ ਵਿੱਚ ਇੱਕ ਪੜ੍ਹੇ ਲਿਖੇ ਨੂੰ ਛੱਡ ਕੇ ਅਨਪੜ੍ਹ ਨੂੰ ਚੁਣਿਆ ਗਿਆ, ਇਹਦੇ ਵਿੱਚ ਮੇਰੀ ਬੇਇੱਜ਼ਤੀ ਨਹੀਂ ਹੋਣੀ ਸੀ, ਆਪਣੇ ਪੂਰੇ ਪਿੰਡ ਦੀ ਸੀ। ਹਾਂਜੀ, ਅੱਜ ਪੜ੍ਹਿਆ ਲਿਖਿਆ ਅੱਗੇ ਆ ਰਿਹਾ ਆ। ਇਹ ਅੱਗੇ ਮੈਂ ਇਕੱਲੀ ਨਹੀਂ ਆਈ, ਮੈਨੂੰ ਉਹਨਾਂ ਨੇ ਅੱਗੇ ਕੀਤਾ। ਅੱਜ ਮੈਂ ਇੱਥੇ ਖੜੀ ਹਾਂ, ਆਪਣੇ ਪਿੰਡ ਦੀ ਬਦੌਲਤ ਆ। ਪਿੰਡ ਦੇ ਵਿੱਚ ਪੰਚਾਇਤ ਆ, ਪੰਚਾਇਤ ਦੇ ਵਿੱਚ ਸਾਰਿਆਂ ਨੂੰ, ਸਾਰੇ ਜਣਿਆਂ ਨੂੰ ਬੁਲਾਵਾਂਗੇ, ਉਹਨਾਂ ਦੇ ਨਾਲ ਹੀ ਐਗਰੀ ਹੋਵਾਂਗੇ। ਇਹ ਨਹੀਂ ਕਿ ਉਹਨਾਂ ਨੂੰ ਪਿੰਡ ਤੋਂ ਥੋੜ੍ਹੀ ਬਾਹਰ ਕਰਨਾ, ਉਹ ਵੀ ਪਿੰਡ ਦੇ ਹੀ ਨੇ ਜੀ। ਜੀ ਆਪਣੇ ਬੱਚਿਆਂ ਨੂੰ ਪੜ੍ਹਾਓ, ਕੁੜੀਆਂ ਨੂੰ ਪੜ੍ਹਾਓ। ਦੇਖੋ ਜੀ, ਅੱਜ ਮੈਨੂੰ ਮੇਰੀ ਸਪੋਰਟ ਕੀਤੀ ਆ। ਅਗਰ ਮੈਂ ਆਪਣੇ ਘਰ ਦੇ ਖਿਲਾਫ ਹੋ ਕੇ ਪਿੰਡ ਦੇ ਵਿਕਾਸ ਲਈ ਕੀਤਾ, ਕੱਲ੍ਹ ਨੂੰ ਬੱਚਿਆਂ ਦੇ ਕੋਈ ਵੀ ਪੜ੍ਹੀ ਲਿਖੀ ਕੁੜੀ ਅੱਗੇ ਆ ਸਕਦੀ ਹੈ ਜੀ।